ਹਾਂਜੀ ਸੰਗਤ ਜੀ, ਵੀਡੀਓ ਦੇਖਿਓ ਤੇ ਵੀਡੀਓ ਜ਼ਰੂਰ ਸਾਰੇ ਸ਼ੇਅਰ ਕਰਿਓ। ਬੇਨਤੀ ਸਾਰਿਆਂ ਨੂੰ, ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਬੇਨਤੀ, ਜ਼ਰੂਰ ਸਾਰੇ ਸ਼ੇਅਰ ਕਰਿਓ। ਦੇਖੋ, ਇੱਕ ਗੁਰੂ ਦੇ ਸਿੰਘ ਦਾ ਸਤਿਕਾਰ ਹੋ ਰਿਹਾ, ਇਸ ਤਰੀਕੇ ਦੇ ਨਾਲ ਸਾਰੇ ਸਤਿਕਾਰ ਕਰਨ ਤਾਂ। ਦੇਖੋ, ਕੇਵਲ ਦੋ ਸਾਲ ਇੱਕ ਮਹੀਨਾ ਇਹਨਾਂ ਨੇ Granthi singh ਦੀ ਸੇਵਾ ਨਿਭਾਈ ਤੇ ਇੰਨਾ ਪਿਆਰ, ਸਾਰਾ ਨਗਰ ਜਾਣ ਲੱਗਿਆ। ਦੇਖੋ, ਦਰਬਾਰ ਸਾਹਿਬ ਦੇ ਵਿੱਚ ਸਤਿਕਾਰ ਕੀਤਾ ਤੇ ਫੁੱਲਾਂ ਦੀ ਮਾਲਾ, ਸਰੋਪਿਆਂ ਦੀ ਸੇਵਾ ਅਤੇ ਦੇਖੋ ਫੁੱਲਾਂ ਦੀ ਵਰਖਾ ਜਿਹੜੀ ਇਹ ਕੀਤੀ ਜਾ ਰਹੀ ਦੋਨੇ ਸਿੰਘ ਸਿੰਘਣੀ ਤੇ। ਤੇ ਇੰਨਾ ਸਤਿਕਾਰ Granthi singh ਦਾ ਜਿਵੇਂ ਕਿਸੇ ਇੱਕ ਸੰਤ ਮਹਾਂਪੁਰਸ਼ ਦਾ ਕੀਤਾ ਜਾਂਦਾ ਹੈ, ਵੱਡੇ ਵੱਡੇ ਸੰਤਾਂ ਦਾ ਆਪਾਂ ਕਰਦੇ ਹਾਂ ਇਸ ਤਰੀਕੇ ਨਾਲ। ਤੇ ਇਹ ਗੁਰੂ ਦੇ ਸਿੰਘ ਦਾ ਸਤਿਕਾਰ ਇੰਨਾ ਕੀਤਾ ਤੇ ਇੰਨਾ ਹੋਣਾ ਚਾਹੀਦਾ ਹੈ। ਦੇਖੋ, ਪਿਆਰ ਦੇ ਨਾਲ ਦਰਬਾਰ ਸਾਹਿਬ ਦੇ ਵਿੱਚੋਂ ਆਏ, ਪਿੰਡ ਉੱਚੀ ਮੰਗਲੀ, ਜ਼ਿਲ੍ਹਾ ਲੁਧਿਆਣਾ ਦੀ ਇਹ ਵੀਡੀਓ ਹੈ, ਜਿੱਥੇ ਇਹਨਾਂ ਨੇ ਸੇਵਾ Granthi singh ਦੀ ਨਿਭਾਈ ਹੈ। ਤੇ ਦੇਖੋ, ਇੰਨਾ ਮਾਣ ਸਤਿਕਾਰ ਨਗਰ ਵੱਲੋਂ ਕੀਤਾ ਜਾ ਰਿਹਾ। ਸਾਰਾ ਨਗਰ ਇਕੱਠਾ ਹੋਇਆ, ਸਾਰੇ ਨਗਰ ਦੇ ਲੋਕ ਇਕੱਠੇ ਹੋਏ ਨੇ। ਤੇ ਹੁਣ ਦੇਖੋ, ਨੌਜਵਾਨਾਂ ਵੱਲੋਂ ਇਹਨਾਂ ਨੂੰ ਸਤਿਕਾਰ ਕੀਤਾ ਜਾ ਰਿਹਾ ਹੈ। ਇੱਕ ਤਸਵੀਰ ਪਿਆਰ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਭੇਟਾ ਕਰਨ ਜਾ ਰਹੇ ਨੇ। ਦੇਖੋ, ਗੁਰੂ ਨਾਨਕ ਸਾਹਿਬ ਦੀ ਤਸਵੀਰ ਹੱਥਾਂ ਦੇ ਵਿੱਚ ਦੇਖ ਕੇ ਫੋਟੋ ਖਿਚਵਾਈ ਹੈ। ਨੌਜਵਾਨ ਹੋਰ ਵੀ ਜਿੰਨੇ ਨਗਰ ਦੇ, ਉਹ ਸਾਰੇ ਹੀ ਇਹ ਤੇ ਬਾਬਾ ਅਵਤਾਰ ਸਿੰਘ ਨੂੰ ਮਿਲਣ ਵਾਸਤੇ ਆਏ ਨੇ। ਨਹੀਂ ਤਾਂ Granthi singh ਪਿਆਰਿਓ, ਦਾਸ ਨੇ ਆਪਣੀ ਅੱਖਾਂ ਦੇ ਨਾਲ ਦੇਖਿਆ, ਦਸ ਦਸ ਸਾਲ, ਵੀਹ ਵੀਹ ਸਾਲ ਸੇਵਾ ਕਰਦੇ ਨੇ, ਜਾਣ ਲੱਗੇ Granthi singh ਨੂੰ ਮਿਲਣ ਤੱਕ ਨਹੀਂ ਆਉਂਦੇ, ਕਮੇਟੀ ਨਹੀਂ ਇਕੱਠੀ ਹੁੰਦੀ ਤੇ Granthi singh ਵਿਚਾਰਾ ਆਪ ਹੀ ਸਮਾਨ ਲੈ ਕੇ ਤੇ ਆਪ ਹੀ ਵਿਚਾਰਾ ਆਪਣੇ ਘਰ ਨੂੰ ਜਾਂ ਦੂਜੇ gurdwara Sahib ਨੂੰ ਚਲਿਆ ਜਾਂਦਾ ਤੇ ਪਤਾ ਨਹੀਂ ਲੱਗਦਾ ਦੂਜਾ ਗ੍ਰੰਥੀ ਕਦੋਂ ਆ ਗਿਆ। ਇਹ ਦੇਖੋ, ਸਾਰਾ ਨਗਰ ਜਿਹੜਾ ਹੈ ਉਹ ਇਕੱਠਾ ਹੋਇਆ। ਸੋ ਪਿਆਰਿਓ, ਸਾਰੇ ਪਿੰਡਾਂ ਨੂੰ ਇੱਦਾਂ ਸਤਿਕਾਰ ਜਿਹੜਾ ਹਰ ਇੱਕ ਗ੍ਰੰਥੀ ਦਾ ਕਰਨਾ ਚਾਹੀਦਾ ਤੇ ਵੀਡੀਓ ਜ਼ਰੂਰ ਸਾਰੇ ਸ਼ੇਅਰ ਕਰ ਦਿਓ। ਜਿਹੜੇ ਆਪਣੇ ਪੇਜ ਦੇ ਨਾਲ ਨਹੀਂ ਜੁੜੇ, ਪੇਜ ਨਾਲ ਫੋਲੋ ਕਰ ਲਓ ਇਹੋ ਜਿਹੇ ਵੀਡੀਓ ਵੇਖਣ ਵਾਸਤੇ, ਕਿਉਂਕਿ ਦਾਸ ਇਹੋ ਜਿਹੇ ਵੀਡੀਓ ਆਪਣੇ ਵੀ ਇਸ ਪੇਜ 'ਤੇ ਪਾਉਂਦਾ ਰਹਿੰਦਾ। ਤੇ ਜ਼ਰੂਰ ਸਾਰੇ ਸ਼ੇਅਰ ਕਰੋ, ਕਮੈਂਟਾਂ 'ਚ ਵਿਚਾਰ ਦਿਓ ਕਿ ਗ੍ਰੰਥੀ ਦਾ ਸਤਿਕਾਰ ਇੰਨਾ ਹੋਣਾ ਚਾਹੀਦਾ। ਪਰ ਇੱਕ ਇਹ ਵੀ ਬੇਨਤੀ ਹੈ ਕਿ ਗ੍ਰੰਥੀ ਵੀ ਸਤਿਕਾਰ ਵਾਲਾ ਹੋਵੇ, ਜੀਵਨ ਵਾਲਾ ਹੋਵੇ, ਨਿਤਨੇਮੀ ਹੋਵੇ, ਨਗਰ ਨੂੰ ਜੋੜੇ, ਬੱਚਿਆਂ ਨੂੰ ਜੋੜੇ ਤੇ ਸਿੱਖੀ ਦਾ ਪ੍ਰਚਾਰ ਵੀ ਕਰੇ। ਦੇਖੋ, ਬਾਣੇ ਦੇ ਵਿੱਚ ਨੇ, ਸਿੰਘਣੀ ਨੇ ਕੇਸਕੀ ਸਜਾਈ ਹੋਈ ਹੈ ਤੇ ਦੇਖੋ ਸਾਰਾ ਨਗਰ, ਨੌਜਵਾਨ ਹੱਥ ਜੋੜ ਕੇ ਖੜੇ ਹੋਏ ਨੇ ਪਿਆਰ ਦੇ ਨਾਲ। ਦੇਖੋ, ਇਹ ਹੈ ਸਤਿਕਾਰ ਗੁਰੂ ਦੇ ਸਿੰਘ ਦਾ, ਇੱਥੇ ਹੀ ਬਸ ਨਹੀਂ ਗੁਰੂ ਪਿਆਰਿਓ। ਹੁਣ ਦੇਖੋ ਪਿਆਰ ਦੇ ਨਾਲ ਕਿਵੇਂ Granthi singh ਨੂੰ ਗੱਡੀ ਦੇ ਵਿੱਚ ਬਿਠਾ ਕੇ ਇਹਨਾਂ ਨੇ ਉਹਨਾਂ ਦੇ ਘਰ ਤੱਕ ਛੱਡ ਕੇ ਆਉਣਾ। ਤੇ ਬਾਬਾ ਅਵਤਾਰ ਸਿੰਘ ਨੇ, ਗਿਆਨੀ ਅਵਤਾਰ ਸਿੰਘ ਨੇ ਆਪਣੀ ਮਰਜ਼ੀ ਦੇ ਨਾਲ ਹੀ ਡਿਊਟੀ ਛੱਡੀ, ਨਾ ਕਿ ਨਗਰ ਨੇ ਕਿਹਾ, ਕਿਉਂਕਿ ਜੇ ਨਗਰ ਜਦੋਂ ਕਹਿੰਦਾ ਫਿਰ ਨਹੀਂ ਹੈ। ਦੇਖੋ, ਮਹਿੰਗੀ ਗੱਡੀ ਦੇ ਵਿੱਚ ਬਿਠਾ ਕੇ ਦੋਨੇ ਸਿੰਘ ਸਿੰਘਣੀ ਨੂੰ ਤੇ ਉਹਨਾਂ ਦੇ ਘਰ ਤੱਕ, ਉਹਨਾਂ ਦੇ ਨਗਰ ਪਿੰਡ ਨੰਗਲਾ ਰਾੜਾ ਸਾਹਿਬ ਦੇ ਨੇੜੇ ਰਹਿੰਦੇ ਨੇ, ਸੋ ਉੱਥੇ ਛੱਡ ਕੇ ਆਉਣਾ। ਸੋ ਇਹ ਸਤਿਕਾਰ ਹੈ ਤੇ ਵੀਡੀਓ ਸ਼ੇਅਰ ਕਰ ਦਿਓ, ਸਭ ਤੱਕ ਵੀਡੀਓ ਜਾਣੀ ਚਾਹੀਦੀ ਹੈ, ਗ੍ਰੰਥੀਆਂ ਤੱਕ, ਕਮੇਟੀਆਂ ਤੱਕ, guru ke vazir ਤੱਕ, ਸਭ ਸਾਰੇ, ਤਾਂ ਕਿ ਸ਼ੇਅਰ ਕਰਿਓ ਤੇ ਸਭ ਨੂੰ ਪਤਾ ਲੱਗ ਜਾਵੇ ਵੀ ਇੰਨਾ ਸਤਿਕਾਰ ਹੋਣਾ ਚਾਹੀਦਾ।